ਓਏ ਤੇ ਵੱਡਿਆ ਆ ਕੀ, ਤੂੰ ਤਾਂ ਮੈਨੂੰ ਆਨਾ ਹਾਂ ਆਪਾਂ ਸ਼ੋਰੂਮਾਂ 'ਚ ਜਾਣਾ ਤੇ ਆ ਤਾਂ ਮੈਨੂੰ ਚੋਰ ਬਾਜ਼ਾਰ ਜਾ ਲੱਗੀ ਜਾਣ ਡਿਆ ਵਾ।
ਓਏ ਤੂੰ ਕਿਹੜੇ ਚੋਰ ਵੇਖ ਲਿਆ?
ਓ ਜਿੰਨਾਂ ਨੂੰ ਲੰਡਾ ਆਂਦੇ ਆ।
ਓਏ ਲੰਡਾ ਨਹੀਂ, ਲੰਡਨ ਆ ਇਹ।
ਲੰਡਨ?
ਓਏ ਜਿਹੜੀ ਚੀਜ਼ ਲੰਡਨੋਂ ਨਹੀਂ ਨਾ ਮਿਲਦੀ, ਇੱਥੋਂ ਮਿਲ ਜਾਂਦੀ ਆ।
ਹਾਂ, ਅੱਛਾ, ਹਾਂ,
ਬਾਕੀ ਪਿੰਡ ਜਾ ਕੇ ਨਾ ਕਿਸੇ ਨੂੰ ਦੱਸੀ, ਕਈ ਸ਼ੋਰੂਮ 'ਚ ਹੀ ਗਏ ਹਾਂ, ਆਪਣੀ ਵੀ ਕੋਈ ਇੱਜ਼ਤ ਆ।
ਓਏ ਆ ਗੱਪ ਜਾਣਾ ਜੂਗਾ।
ਓਏ ਸਾਰੇ ਲੋਕ ਗੱਪ ਹੀ ਮਾਰਦੇ ਆ, ਖੜਦੇ ਸਾਰੀਆਂ ਚੀਜ਼ਾਂ ਇੱਥੋਂ ਆ ਤੇ ਪਿੰਡ ਜਾ ਕੇ ਦੱਸਦੇ ਵੀ ਸ਼ੋਰੂਮਾਂ 'ਚੋਂ ਲਿਆਂਦੀਆਂ।
ਹਾਂ, ਫੇਰ ਤੇ ਲੋਕੀ ਬੜੇ ਸ਼ੈਤਾਨ ਆ।
ਬਸ ਜੋ ਕੁਝ ਲੈਣਾ ਨਾ ਇੱਥੋਂ ਲੈ ਲਾ, ਆਪਣੀ ਜੇਬ ਦਾ ਭਾਰ ਵੀ ਵੇਖਣਾ ਆਪਾਂ, ਠੀਕ ਹੈ ਨਾ?
ਹਾਂ, ਠੀਕ ਆ ਠੀਕ ਆ ਠੀਕ ਆ, ਕੋਈ ਨੀ ਵੇਖ ਲਾਂਗੇ।
ਆਇਆ ਆ ਵੇਖ।
ਹਾਏ ਤੇ ਮੈਨੂੰ ਤੇ ਸਾਰੇ ਪਸੰਦ ਆ ਸਾਰੇ।
ਓਏ ਓਏ ਉਹਨਾਂ ਕੁੱਟਣਾ ਹੀ ਆ ਗਏ, ਉੱਠ ਕੇ ਰਹਿ।
ਹਾਂ,
ਕੀ ਤੈਨੂੰ ਪਸੰਦ ਆ? ਵੇਖ ਤੇ ਸਹੀ, ਤੂੰ ਤੇ ਉੱਤੇ ਲੰਮੇ ਪੈ ਗਿਆ ਮੰਜੇ ਦੇ।
ਸਹੀ ਸਹੀ ਆ। ਓਏ ਆ ਦੱਸ। ਟੈਂ ਟੈਂ ਟੈਂ।
ਓਏ ਛੱਡ ਦੇ ਬੁੜੀਆਂ ਵਾਲੀਆਂ ਹੀ, ਕੀ ਹੋਇਆ ਤੈਨੂੰ?
ਓ ਲੈ ਵੀ ਵੱਡਿਆ, ਅੱਜ ਤੇ ਆਪਾਂ ਸਾਰਾ ਅੰਬਰਸਰ ਹੀ ਲੁੱਟ ਲਿਆ ਈ।
ਓ ਤੂੰ ਲੁੱਟ ਲਿਆ ਕਿ ਉਹਨਾਂ ਨੇ ਲੁੱਟ ਲਿਆ ਵਾ? ਮੇਰੀ ਤੇ ਜੇਬ 'ਚ ਪੈਸੇ ਵੀ ਕਿਰਾਏ ਜੋਗੇ ਰਹਿ ਗਏ ਆ, ਲੁੱਟ ਲਿਆ ਅੰਮ੍ਰਿਤਸਰ।
ਉਹ ਤਾਂ ਖਰੀਦ ਵੀ ਕਿੰਨਾ ਕੁ ਲਿਆ ਵਾ, ਤੂੰ ਨਾ ਖੁਸ਼ ਹੋਈ ਕਿਤੇ।
ਓਏ ਆ ਜਾ, ਤੁਰਿਆ ਗਾ, ਖੁਸ਼ ਹੋਈ।
ਹਾਂ ਵੱਡਿਆ, ਇੱਕ ਗੱਲ ਕਵਾਂ,
ਹਾਂ ਹੁਣ ਕੀ ਆ ਕਹਿ।
ਗੁੱਸਾ ਤਾਂ ਨਾ ਕਰੇਗਾ?
ਓਏ ਜੇ ਕੋਈ ਹੋਰ ਚੀਜ਼ ਲੈਣ ਲਈ ਮੈਨੂੰ ਜ਼ੋਰ ਪਾਇਆ ਨਾ ਤੇ ਫੇਰ ਮੈਨੂੰ ਗੁੱਸਾ ਆ ਜਾਣਾ ਹੀ ਆ।
ਹੂੰ, ਅਸੀਂ ਤੈਨੂੰ ਕੀ ਜ਼ੋਰ ਪਾਉਣਾ ਵਾ, ਸਾਨੂੰ ਤੇ ਆਪ ਨੂੰ ਜ਼ੋਰ ਪੈ ਗਿਆ। ਤੇ
ਤੈਨੂੰ ਕਾਹਦਾ ਜ਼ੋਰ ਪੈ ਗਿਆ ਵਾ ਹੁਣ?
ਵੱਡਿਆ, ਮੈਨੂੰ ਨਾ ਮਾੜਾ ਜਿਹਾ ਮੂਤਾ ਆ ਗਿਆ,
ਹਾਂ ਓਏ ਤੂੰ ਬੰਦਾ ਵਾਂ ਕਿ ਨੌ ਤਰੀਕ ਤੈਨੂੰ ਮਿੰਟ ਕੁ ਬਾਅਦ ਮੂਤਾ ਆ ਜਾਂਦਾ ਵਾ। ਪਹਿਲਾਂ ਪੰਦਰਾਂ ਮਿੰਟ ਤੂੰ ਬੱਸ ਲੇਟ ਕਰਾਈ ਆ, ਇੱਥੇ ਹੁਣ ਬਾਜ਼ਾਰ 'ਚ ਤੈਨੂੰ ਮੈਂ ਕਿੱਥੇ ਕਰਾਵਾਂ? ਤੁਰਿਆ ਚੁੱਪ ਕਰਕੇ ਘੁੱਟ ਘੁੱਟ ਕੇ,
ਤੇ ਅਸੀਂ ਕੀ ਕਰੀਏ, ਆ ਗਿਆ ਤੇ ਆ ਗਿਆ, ਤੇ ਹੁਣ
ਤੇ ਮੇਰੀ ਜੇਬ 'ਚ ਕਰਦੇ ਹੁਣ ਆ ਗਿਆ ਤੇ।
ਜੇਬ 'ਚ ਹੈਗੀ ਥਾਂ,
ਓਏ ਮੇਰੇ ਕੋਲ ਕੁੱਟ ਨਾ ਖਾ ਲਈ, ਬੰਦਿਆਂ ਵਾਂਗੂ ਤੁਰਿਆ। ਪਹਿਲਾਂ ਤੇ ਪਾਣੀ ਪੀਣੋਂ ਨਹੀਂ ਹਟਣ ਡਿਆ ਉਥੇ।
ਤੇ ਅਸੀਂ ਕੀ ਕਰੀਏ, ਸਾਡਾ ਹੁਣ ਧਿਆਨ ਹੋ ਗਿਆ। ਤੇ
ਓਏ ਧਿਆਨ ਕਿਸੇ ਚੰਗੇ ਬੰਨੇ ਲਾ, ਇਧਰਲੇ ਬੰਨੇ ਨਾ ਧਿਆਨ ਲਾ।
ਉਹ ਸਾਡੇ ਕੋਲ ਨਹੀਂ ਧਿਆਨ ਹੋਰ ਪਾਸੇ ਲੱਗਦਾ, ਮੈਨੂੰ ਕਿਸੇ ਕੰਧ ਕੁੰਧ ਨਾ ਲਾ।
ਉਹ ਕਿਉਂ ਤੂੰ ਕੰਧ ਨਾਲ ਲਾ ਕੇ ਕਰਨਾ ਵਾ?
ਮੂਤਾ
ਓਏ ਆਇਆ ਗਾਂ, ਪੁੱਛਦੇ ਆ ਕਿਸੇ ਨੂੰ।
ਵੇਲਾ ਕਰਾ ਦੇ ਆ, ਵੱਡਾ ਨਹੀਂ ਆ,
ਓਏ ਆਇਆ ਭਰਾਵਾ, ਕੀ ਕਰਾਣਾ ਤੈਨੂੰ ਮੈਂ? ਆਪਰੇਸ਼ਨ ਨਾ ਕਰਾਣਾ ਤੇਰਾ ਹਸਪਤਾਲੋਂ, ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬੌਂਸਰੀ। ਤੂੰ ਤੇ ਮੇਰੀ ਜਾਨ ਹੀ ਖਾਲੀ ਸਵੇਰ ਦੀ। ਆਇਆ ਗਾਂ।
ਸਾਡੇ ਕੋਲ ਤੇ ਤੁਰਿਆ ਵੀ ਨਹੀਂ ਆਣ ਡਿਆ ਏ।
ਓਏ ਆਇਆ, ਇਹਨੂੰ ਪੁੱਛਦੇ ਆ। ਭਾਜੀ ਆਪਾਂ ਅੰਮ੍ਰਿਤਸਰ ਹੀ ਰਹਿੰਦੇ ਆ।
ਹਾਂਜੀ ਹਾਂਜੀ, ਅੰਮ੍ਰਿਤਸਰ ਖਲੋਤੇ ਤੇ ਅੰਮ੍ਰਿਤਸਰ ਹੀ ਰਹਿਣਾ। ਦੱਸੋ ਕੰਮ ਕੀ ਆ?
ਭਾਜੀ ਇੱਕ ਗੱਲ ਪੁੱਛਣੀ ਸੀ ਤੁਹਾਨੂੰ।
ਛੇਤੀ ਪੁੱਛੋ, ਟਾਈਮ ਨਹੀਂ ਹੈਗਾ ਇੰਨਾ।
ਆਪਾਂ ਨਾ ਪਿਸ਼ਾਬ ਜਿਹਾ ਕਰਨਾ ਏ,
ਇੱਥੇ ਕਿਤੇ ਕਰ ਲੋਗੇ? ਮੈਂ ਸੀਟੀਆਂ ਮਾਰ ਕੇ ਕਰਾਣਾ ਵਾ।
ਆਪਣੇ ਕੋਲ ਨਹੀਂ ਹੈਗੀ ਜਗ੍ਹਾ ਕੋਈ?
ਨਹੀਂ ਨਹੀਂ, ਆਪਣੇ ਕੋਲ ਨਹੀਂ ਹੈਗੀ ਜਗ੍ਹਾ, ਇੱਥੇ ਹੀ ਕਰ ਲੋ ਕਿਤੋਂ।
ਉਹ ਭਰਾਵਾ ਗੱਲੀ ਲੱਗਿਆ ਇੱਧਰ ਮਾਲ ਵੇਖ ਚੁੱਕ।
ਉਹ ਚਲੋ ਚਲੋ, ਕਮੇਟੀ ਵਾਲੇ ਆ ਗਏ ਓਏ।
ਉਹ ਵੱਡਿਆ ਇੰਨਾ ਡਰ ਕਮੇਟੀ ਵਾਲਿਆਂ ਦਾ ਓਏ।
ਓਏ ਹੁਣ ਤੂੰ ਜੇ ਮੂਤਾ ਮਾਤਾ ਕੀਤਾ ਨਾ ਤੇ ਤੈਨੂੰ ਵੀ ਕਮੇਟੀ ਵਾਲਿਆਂ ਨੂੰ ਚੁਕਾ ਦੇਣਾ ਮੈਂ।
ਹਾਂ, ਕਿਉਂ ਕਰਾ ਦੇਣਗੇ
ਕਰਾ ਨਹੀਂ ਦੇਣਗੇ, ਕਢਾ ਜ਼ਰੂਰ ਦੇਣਗੇ।
ਜਿੱਦਾਂ ਇੰਨਾ ਦਾ ਕਢਾਇਆ ਵਾ।
ਓਏ ਆਇਆ ਤੂੰ ਨਾ ਦੰਦ ਕੱਢ।
ਉਹ ਵੱਡਿਆ ਤੂੰ ਕੀ ਮੈਨੂੰ ਘੁੰਮਣ ਘੇਰੀਆਂ ਆਈਆਂ ਦਵਾਈ ਜਾਣ ਡਿਆ ਵਾ, ਸਾਰਾ ਬਾਜ਼ਾਰ ਫਿਰ ਲਿਆ ਵਾ, ਕੋਈ ਨਹੀਂ ਦੱਸਣ ਡਿਆ।
ਓਏ ਇਹਨਾਂ ਏਦਾਂ ਨਹੀਂ ਦੱਸਣਾ ਨਿੱਕਿਆ, ਮੇਰੇ ਦਿਮਾਗ 'ਚ ਇੱਕ ਸਕੀਮ ਆਈ ਓ।
ਹਾਂ ਕਿਹੜੀ?
ਓਏ ਆਪਾਂ ਇਹਨਾਂ ਨੂੰ ਕਹੀਏ ਵੀ ਅਸੀਂ ਤੁਹਾਡੇ ਕੋਲ ਸਮਾਨ ਲੈਣਾ ਵਾ ਤੇ ਸਾਨੂੰ ਬਾਥਰੂਮ ਕਰਾ ਦਿਓ, ਫੇਰ ਕਰਾ ਦੇਣਾ ਇਹਨਾਂ ਨੇ।
ਹਾਂ ਚੱਲ।
ਆਇਆ ਇਹ ਸਤਿ ਸ੍ਰੀ ਅਕਾਲ ਭਾਊ ਜੀ।
ਸਤਿ ਸ੍ਰੀ ਅਕਾਲ ਜੀ, ਦੱਸੋ।
ਭਾਜੀ ਇੱਥੇ ਆਪਣੇ ਕੋਈ ਪਿਸ਼ਾਬ ਵਾਲੀ ਜਗ੍ਹਾ ਹੈਗੀ ਆ?
ਪਿਸ਼ਾਬ ਵਾਲੀ ਜਗ੍ਹਾ ਇੱਥੇ ਕਿੱਥੇ ਲੱਭਣ ਡੇ ਜੇ? ਬਾਹਰ ਜਾ ਕੇ ਵੇਖੋ ਕਿਤੇ।
ਤੇ ਭਾਜੀ ਆਪਾਂ ਜੇ ਸਮਾਨ ਸਮੂਨ ਲੈ ਲਈਏ ਤੁਹਾਡੇ ਕੋਲੋਂ ਤੇ ਫੇਰ ਕਰਾ ਦੋਗੇ?
ਹਾਂ ਬਈ, ਹਾਂਜੀ ਦੱਸੋ, ਹੁਕਮ ਕਰੋ।
ਕੋਈ ਨਹੀਂ, ਗੱਲ ਆ ਗੱਲ।
ਵੈਸੇ ਕੀ ਕੀ ਹੁੰਦਾ ਆਪਣੇ ਕੋਲ?
ਆਪਣੇ ਕੋਲ ਵੀਰ ਜੀ ਲੈਪਟਾਪ ਹੁੰਦੇ ਆ।
ਉਹ ਚਲੋ ਫੇਰ ਇਦਾਂ ਕਰੋ, ਵੀਹਾਂ ਕੁ ਦਾ ਲੈਪਟਾਪ ਦੇ ਦਿਓ।
ਵੀਹਾਂ ਕੁ ਦਾ ਮਾਮਾ ਗਜਕ ਲੈਣ ਆਇਆ ਇੱਥੇ, ਸੱਠ ਹਜ਼ਾਰ ਤੋਂ ਤੇ ਸ਼ੁਰੂ ਹੀ ਹੁੰਦੇ ਆ।
ਹਾਂ
ਉਹ ਵੱਡਿਆ ਸੱਠ ਹਜ਼ਾਰ ਦਾ ਤੇ ਆਪਾਂ ਕੋਠਾ ਪਾ ਲੈਣਾ ਵਾ।
ਭਾਜੀ ਕੋਈ ਪੰਜਾਂ ਦਸਾਂ ਵਾਲੀ ਚੀਜ਼ ਨਹੀਂ ਰੱਖੀ?
ਪੰਜਾਂ ਦਸਾਂ ਵਾਲੀ ਕਰਿਆਨੇ ਦੁਕਾਨ ਤੇ ਆਏ, ਨਿਕਲ ਜਾਓ ਬਹਿ ਬਹਿ ਕੇ ਇੱਥੋਂ।
ਹੂੰ ਚੱਲ ਆਇਆ ਇਹ ਗੱਲ ਬਣਨੀ।
ਇੱਥੇ ਰੋਕਦੇ ਵੀਰ, ਬਹੁਤ ਬਹੁਤ ਧੰਨਵਾਦ।
ਹੋਰ ਲਾ ਸਕੀਮਾਂ, ਉਹ ਤੇਰੀਆਂ ਤੇ ਸਕੀਮਾਂ ਵੀ ਸੱਠ ਸੱਠ ਹਜ਼ਾਰ ਚ ਪੈਣ ਡਈਆਂ ਵਾ।
ਉਹ ਭਰਾਵਾ ਮੈਂ ਕੀ ਕਰਾਂ, ਮਰ ਜਾ ਫਿਰ।
ਹੂੰ ਹੂੰ
ਤੇਰੇ ਸਾਰੇ ਸਿਆਪੇ ਕਰਦਾ ਫਿਰਨਿਆ, ਕਦੀ ਕਿਸੇ ਨੂੰ ਪੁੱਛ ਕਦੀ ਕਿਸੇ ਨੂੰ ਪੁੱਛ, ਸਿੱਧੇ ਮੂੰਹ ਕੋਈ ਕੋਣ ਨਹੀਂ ਡਿਆ। ਤੈਨੂੰ ਕਿਹਾ ਸੀ ਪਿੰਡ ਚੱਲ ਜੀਏ
ਤੇ ਪਿੰਡ ਨਹੀਂ ਨਾ ਜਾਇਆ ਜਾਣਾ।
ਤੇ ਕੋਈ ਨਹੀਂ ਫੇਰ ਇੱਥੇ ਮਾਰ ਤਰਲੇ ਲੋਕਾਂ ਨੇ।
ਉਹ ਭਰਾਵਾ ਛੇਤੀ ਕਰ, ਮੇਰਾ ਟਾਈਮ ਥੋੜਾ ਰਹਿੰਦਾ ਜਾਣ ਡਿਆ ਈ।
ਹਾਂ ਤੂੰ ਤੇ ਮਰ ਚੱਲਿਆ ਵਾ ਵੀ ਟਾਈਮ ਥੋੜਾ ਵਾ ਤੇਰੇ ਕੋਲ, ਡੱਕ ਲਾ ਹੁਣ ਦਸ ਮਿੰਟ ਕੇ ਕੀ ਹੋ ਚੱਲਿਆ ਵਾ।
ਹੂੰ ਉਹਦਾ
ਓਏ ਨਿੱਕਿਆ, ਓਏ ਆਹ ਵੇਖ ਕਸਲੇਰਾ ਜਿਹਾ ਆਉਣ ਡਿਆ, ਇਹਨੂੰ ਕਰੀਏ ਕਾਬੂ, ਇਹਨੂੰ ਪੰਪ ਪੰਪ ਚਾੜੀਏ ਜਰਾ।
ਹਾਂ ਹਾਂ ਸਹੀ ਗੱਲ ਏ। ਉਹ ਮੈਨੂੰ ਲੱਗਣ ਵੀ ਫੁਕਰਾ ਜਿਹਾ ਡਿਆ ਵਾ। ਆ ਜਾ ਇਹਨੂੰ ਪੁੱਛ ਦਿੰਦੇ ਆ।
ਆਹੋ ਆਇਆ, ਇਹਨੂੰ ਕਰਦੇ ਆ, ਆਇਆ। ਉਹ ਕੀ ਹਾਲ ਨੇ ਭਾਊ ਜੀ?
ਬਹੁਤ ਵਧੀਆ ਜੀ।
ਵਧੀਆ।
ਭਾਊ ਕਿਤੇ ਵੇਖਿਆ ਵੇਖਿਆ ਲੱਗਣ ਡਿਆ ਯਾਰ, ਕਿਹੜਾ ਨਗਰ ਆ ਆਪਣਾ?
ਆਹਾ ਓਏ ਆਪਣਾ ਬੰਡਾਲਾ
ਓਏ ਵੇਖਿਆ ਵੱਡਿਆ, ਤੇਰੇ ਮੈਂ ਕਿਹਾ ਸੀ ਨਾ ਵੀਰ ਕਿਤੇ ਵੇਖਿਆ ਵੇਖਿਆ ਲੱਗਣ ਡਿਆ। ਸੁੱਟ ਹੱਥ ਆਪਾਂ ਦੇ ਭਰਾ ਏ ਤੇ।
ਲੈ ਵੀ, ਪਰ ਯਾਰ ਮੈਂ ਤੁਹਾਨੂੰ ਨਹੀਂ ਵੇਖਿਆ ਕਿਤੇ।
ਹਾਂ
ਗੁਰੂਆ ਅਸੀਂ ਕਿਹੜਾ ਟੈਲੀਵਿਜ਼ਨ ਚ ਆਉਣਾ ਜਿਹੜਾ ਤੂੰ ਸਾਨੂੰ ਵੇਖਣਾ ਸੀ। ਉਹ ਜਦੋਂ ਭਰਾ ਹੀ ਹੋ ਗਏ ਨਾ ਫਿਰ ਕਾਹਦੀ ਗੱਲ ਆ
ਹਾਂ
ਲੈ ਆ ਚਲਾ
ਸਾਡੇ ਨਾਲ ਗੱਲਾਂ ਨੂੰ।
ਹਾਂ
ਸਹੀ ਆ।
ਆ ਵੇਖ ਲੈ ਨਿੱਕਿਆ ਰੱਬ ਦੀਆਂ ਕਰਨੀਆਂ ਓਏ, ਪਤਾ ਨਹੀਂ ਕਦੋਂ ਕਿੱਥੇ ਮਿਲ ਪੈਣਾ ਹੈ ਭਰਾਵਾਂ ਨੇ।
ਲੈ ਹਾਂ, ਇਹ ਤਾਂ ਜੋੜੀ ਸੰਜੋਗਾਂ ਦੀ ਗੱਲ ਹੁੰਦੀ ਆ ਕਿ ਵੱਡਿਆ।
ਆਹੋ ਤੇ ਵੇਖ
ਉਹ ਗੱਲਾਂ ਛੱਡੋ, ਤੁਸੀਂ ਇਹ ਦੱਸੋ ਕਿੱਧਰ ਘੁੰਮਣ ਡਏ ਜੇ?
ਓਏ ਆਏ ਤੇ ਯਾਰ ਇੱਧਰ ਹੀ ਹਾਂ, ਪਰ ਇੱਕ ਮਸਲਾ ਜਿਹਾ ਬਣ ਗਿਆ ਭਾਊ।
ਲੈ ਉਹ ਸਾਰੇ ਮਸਲੇ ਹੱਲ ਕਰ ਦਿਆਂਗੇ।
ਓਏ ਯਾਰ ਗੱਲ ਤੇ ਸ਼ਰਮ ਜੀ ਵਾਲੀ, ਤੈਨੂੰ ਕੀ ਦਸੀਏ।
ਉਹ ਗੁਰੂਆ ਜਦੋਂ ਭਰਾ ਹੀ ਬਣ ਗਏ ਫਿਰ ਸ਼ਰਮਾ ਕਾਹਦੀਆਂ, ਉਹ ਖੁੱਲ ਕੇ ਦੱਸੋ।
ਉਹ ਗੱਲ ਇਹ ਹੀ ਭਰਾਵਾ, ਸਮਾਨ ਜਿਹਾ ਲੈਣ ਆਏ ਆ ਤੇ ਇਹਨੂੰ ਨਿੱਕੇ ਨੂੰ ਪਿਸ਼ਾਬ ਆ ਗਿਆ ਈ।
ਹੂੰ ਤੇਰਾ ਮੂੰਹ ਤੋਂ ਹੀ ਲੱਗਣ ਡਿਆ ਕਿ ਜਿੱਦਾਂ ਇਹਨੂੰ ਕੁਝ ਆਇਆ।
ਉਹ ਭਰਾਵਾ ਹੱਲ ਕਰ, ਮਖੌਲ ਜੇ ਨਾ ਕਰ।
ਉਹ ਟੈਨਸ਼ਨ ਨਾ ਲਓ, ਓਏ ਅੰਮ੍ਰਿਤਸਰ ਦਾ ਕੋਨਾ ਕੋਨਾ ਜਾਣਦਾ ਤੁਹਾਡਾ ਭਰਾ। ਉਹ ਫਿਕਰ ਨਾ ਕਰੋ, ਹੈਗਾ ਆਪਣਾ ਇੱਥੇ ਇੱਕ ਕੈਫੇ, ਇਹਨੂੰ ਕੈਫੇ 'ਚ ਕਰਾਉਂਦੇ ਆ। ਉਹ ਬੱਸ ਮੈਂ ਗਿਆ ਤੇ ਆਇਆ ਕੇ।
ਹਾਂ
ਆ ਜਾ ਆ ਜਾ ਚੱਲ ਫਿਰ।
ਆ ਵੱਡਿਆ ਕੈਫੇ ਕੀ ਹੁੰਦਾ ਵਾ?
ਉਹ ਮੈਨੂੰ ਕੀ ਪਤਾ, ਕੋਈ ਡੱਬਾ ਡੁੱਬਾ ਹੁੰਦਾ ਹੋਣਾ ਵਾ, ਹੋਰ ਕੈਫੇ ਕੀ ਹੋਣਾ ਵਾ।
ਨਹੀਂ ਨਹੀਂ ਨਹੀਂ, ਡੱਬਾ ਡੁੱਬਾ ਨਹੀਂ ਹੋਣਾ। ਆ ਵੇ ਕੈਫੇ ਕਹਿੰਦੇ ਆ, ਕਿੱਡਾ ਮੂੰਹ ਭਰ ਜਾਂਦਾ ਵਾ।
ਕੀ ਪਤਾ ਭਰਾਵਾ, ਤੇਰੇ ਪੱਜ ਮੈਂ ਵੀ ਵੇਖ ਲੂੰਗਾ ਅੱਜ ਕਿਹੜੀ ਸਗਾਤ ਨੂੰ ਕਹਿੰਦੇ ਕੈਫੇ।
ਆ ਵੇਲਾ ਵੱਡਿਆ, ਕਿਸਮਤ ਦੀਆਂ ਗੱਲਾਂ ਹੁੰਦੀਆਂ। ਤੂੰ ਹੁਣੇ ਗਾਲਾਂ ਦਿੰਦਾ ਆਉਣ ਡਿਆ ਕਿ ਤੇਰਾ ਹੀ ਸਿਆਪਾ ਕਰਦਾ ਫਿਰਨ ਡਿਆ ਵਾ। ਅੱਜ ਫਿਰ ਕੈਫੇ 'ਚ ਹੀ ਚੱਲੂਗਾ।
ਉਹ ਮਨਾ ਹਵਾ ਤੇ ਛਕ ਬੈਠਾ ਵਾਂ, ਹੁਣ ਇਹਨਾਂ ਨੂੰ ਕਿਹੜੇ ਕੈਫੇ 'ਚ ਕਰਾਉਣਾ ਈ? ਚੱਲ ਉਧਰ ਲੈ ਜਾਂਦੇ ਆ, ਦੇਸੀ ਜੇ ਬੰਦੇ ਆ, ਇਹਨਾਂ ਨੂੰ ਕੀ ਪਤਾ ਲੱਗਣਾ ਵਾ। ਚੱਲ ਕੋਈ ਨਹੀਂ, ਮਾਰ ਦਿੰਨੇ ਆ ਝੂਠ।
ਓਏ ਵੱਡਿਆ,
ਓਏ ਹੌਸਲਾ ਰੱਖ, ਆ ਜਾਂਦਾ ਵਾ।
ਓਏ ਵੱਡਿਆ ਕੈਫੇ ਆ ਗਿਆ ਈ।
ਉਹ ਭਾਊ ਖਾਲੀ ਹੱਥੀਂ ਕੈਫੇ ਕਿੱਥੇ ਹੀ?
ਉਹ ਭਾਊ ਕੈਫੇ ਤੇ ਅੱਜ ਬੰਦ ਆ।
ਹਾਏ, ਤੇ ਹੁਣ ਮੈਂ ਕਿੱਥੇ ਕਰੂੰਗਾ?
ਉਹ ਕੋਈ ਨਾ ਕਰਾ ਦਿੰਨੇ ਆ ਤੈਨੂੰ ਵੀ।
ਹਾਂ
ਓਏ ਅੰਮ੍ਰਿਤਸਰ ਦਾ ਕੋਨਾ ਕੋਨਾ ਜਾਣਦਾ ਤੁਹਾਡਾ ਭਰਾ।
ਤੇ ਫਿਰ ਕਰਾ ਵੀ।
ਓਏ ਆ ਜਾਓ ਮੇਰੇ ਮਗਰ, ਕਰਾਉਣਾ ਵਾ। ਉਹ ਭਾ, ਉਹ ਬੰਦਾ ਦਿਖਦਾ ਤੁਹਾਨੂੰ ਚਿੱਟੇ ਪਜਾਮੇ ਕੁੜਤੇ ਵਾਲਾ, ਉਹਨੂੰ ਪੁੱਛੋ, ਉਹਨੇ ਕਰਾ ਜਾਣਾ ਤੁਹਾਡਾ ਕੰਮ।
ਆਹੋ, ਕਿਉਂ ਉਹਨੂੰ ਕਿਉਂ ਪੁੱਛੀਏ?
ਓਏ ਉਹਦੀ ਇੱਥੇ ਦੁਕਾਨ ਆ ਤੇ ਦੁਕਾਨ 'ਚ ਉਹਨੇ ਕਰਾ ਦੇਣਾ ਵਾ।
ਤੇ ਭਰਾਵਾ ਤੂੰ ਹੀ ਪੁੱਛ ਲਾ, ਤੇਰੀ ਕਿਹੜਾ ਜ਼ਬਾਨ ਸੌਂਦੀ ਆ।
ਉਹ ਗੁਰੂਆ ਮੈਂ ਤੇ ਤੈਨੂੰ ਕੱਲ ਪੁੱਛਿਆ ਸੀ।
ਕਿਉਂ ਕੈਫੇ ਕੱਲ ਵੀ ਬੰਦ ਸੀ?
ਉਹ ਗੱਲਾਂ ਹੀ ਕਰੀ ਜਾਓਗੇ ਕਿ ਪੁੱਛੋਗੇ ਵੀ? ਇਹ ਨਾ ਹੋਵੇ ਕਿਸੇ ਬੰਨੇ ਨਿਕਲ ਜੇ। ਜਾਓ ਪੁੱਛ ਕੇ ਆਓ, ਮੈਂ ਇੱਥੇ ਖਲੋਤਾ ਵਾਂ।
ਹਾਂ
ਚੱਲ ਆ,
ਜਾਓ ਜਾਓ ਛੇਤੀ।
ਵੱਡਿਆ, ਤੂੰ ਨਾ ਪੁੱਛੀ, ਤੂੰ ਤਾਂ ਜਿੰਨੂੰ ਪੁੱਛਣ ਡਿਆ ਨਾ ਹੋ ਜਾਂਦੀ ਆ। ਐਤਕੀ ਮੈਂ ਪੁੱਛੂੰਗਾ।
ਚੱਲ ਤੂੰ ਹੀ ਪੁੱਛ ਲਾ ਭਰਾਵਾ।
ਹਾਂ
ਆਪਾਂ ਰਹਿੰਦੇ ਜਿਹੜੇ ਕੰਮ ਸਾਰੇ ਅੱਜ ਕਰਾ ਦੇਣੇ।
ਭਾਜੀ, ਦੁਕਾਨ ਹੈਗੀ ਤੁਹਾਡੀ?
ਓਏ ਆਹੋ ਹੈਗੀ ਆ, ਕੀ ਲੈਣਾ ਵਾ?
ਭਾਜੀ ਲੈਣਾ ਤੇ ਕੁੱਖ ਨਹੀਂ ਆ, ਤੁਹਾਡੀ ਦੁਕਾਨ ਤੇ ਨਾ ਮੂਤ ਜਿਹਾ ਕਰਨਾ ਸੀ।
ਦੂਜਾ ਕਰਨਾ ਪ੍ਰਧਾਨ ਜੀ ਕੀ ਕਹਿੰਦਾ ਏ?
ਉਹ ਕੀ ਮਤਲਬ ਤੇਰਾ ਓਏ?
ਮਤਲਬ ਤੇ ਭਾਜੀ ਕੁੱਖ ਨਹੀਂ ਆ, ਬਸ ਦੁਕਾਨ ਤੇ ਪਿਸ਼ਾਬ ਜਿਹਾ ਕਰਨਾ ਸੀ।
ਉਹ ਤੂੰ ਕੌਣ ਹੋਇਆ ਮੇਰੀ ਦੁਕਾਨ ਤੇ ਪਿਸ਼ਾਬ ਕਰਨ ਵਾਲਾ?
ਤੈਨੂੰ ਪਤਾ ਨਹੀਂ ਏਰੀਏ ਦੇ ਪ੍ਰਧਾਨ ਹੈ।
ਉਹ ਤੇਰੀ ਹਿੰਮਤ ਕਿੱਦਾਂ ਪਈ ਓਏ ਇੰਨੀ ਗੱਲ ਕਹਿਣ ਦੀ?
ਭਾਜੀ
ਉਹ ਭਾਜੀ ਕੀ ਗੱਲ ਹੋ ਗਈ ਆ, ਮੁੰਡੇ ਨੂੰ ਕਿਹੜੀ ਗੱਲੋਂ ਫੜ ਲਿਆ ਜੇ?
ਓਏ ਇਹਨੂੰ ਕੂਣ ਕਾਣ ਦੀ ਅਕਲ ਸਿਖਾਓ।
ਓਏ ਕੀ ਕਿਹਾ ਈ ਆ ਭਾਜੀ ਉਹਨਾਂ ਨੂੰ?
ਮੈਂ ਤੇ ਕੁੱਖ ਨਹੀਂ ਕਿਹਾ, ਬਸ ਇਹੋ ਗੱਲ ਹੀ ਕਹੀ ਕਿ ਭਾਜੀ ਤੁਹਾਡੀ ਦੁਕਾਨ 'ਚ ਪਿਸ਼ਾਬ ਜਿਹਾ ਕਰਨਾ ਵਾ।
ਆ ਵੇਖੋ, ਹੈ ਇਹਨੂੰ ਕਿਤੇ ਬੋਲਣ ਦੀ ਤਮੀਜ਼ ਮਾਸਾ ਵੀ?
ਓਏ ਕਿੱਥੇ ਆ ਤੇਰੀ ਤਮੀਜ਼?
ਲੈ ਹੁਣ ਪਿਸ਼ਾਬ ਨੂੰ ਪਿਸ਼ਾਬ ਹੀ ਕਹੂੰ, ਸ਼ਵਾਬ ਥੋੜਾ ਕਹੂੰਗਾ।
ਵੈਸੇ ਭਾਜੀ ਗੱਲ ਤੇ ਇਹਦੀ ਵੀ ਠੀਕ ਆ। ਉਹ ਮੈਨੂੰ ਸਮਝ ਨਹੀਂ ਆਉਂਦੀ ਲੋਕੀ ਇਹਨੂੰ ਇੰਨਾ ਗਲਤ ਕਿਉਂ ਸਮਝਦੇ ਆ। ਉਹ ਜਿੰਨੂੰ ਪੁੱਛੀਦਾ ਅੱਗਿਓਂ ਵੱਢ ਖਾਣ ਨੂੰ ਪੈਂਦਾ। ਉਹ ਇਹਦੇ ਕੁਦਰਤੀ ਪ੍ਰਕਿਰਿਆ ਵਾ, ਜਿੰਨਾ ਪਾਣੀ ਸਰੀਰ ਨੂੰ ਚਾਹੀਦਾ ਓਨਾ ਉਹਨੇ ਲੈਣਾ, ਉਹ ਵਾਧੂ ਬਾਹਰ ਹੀ ਕੱਢਣਾ ਵਾ।
ਆਹੋ
ਵੈਸੇ ਤੁਸੀਂ ਭਾਜੀ ਕਦੀ ਪਾਣੀ ਪਿਆ ਕਿਸੇ ਨੂੰ?
ਓਏ ਆਹੋ ਪਿਆਇਆ ਵਾ, ਪਾਣੀ ਪਿਆਉਂਦਾ ਤੇ ਪੁੰਨ ਹੁੰਦਾ ਵਾ।
ਭਾਜੀ ਫਿਰ ਪਾਣੀ ਕਢਾਉਣ ਦਾ ਵੀ ਤੇ ਥੋੜਾ ਬਹੁਤਾ ਪੁੰਨ ਲੱਗਦਾ ਹੀ ਹੋਣਾ ਵਾ।
ਲੱਗਦਾ ਹੋਊਗਾ।
ਭਾਜੀ ਕਢਾ ਦਿਓ ਫਿਰ ਪਾਣੀ।
ਉਹ ਲੱਗਦਾ ਇਹਨਾਂ ਨੇ ਇਦਾਂ ਨਹੀਂ ਬੰਦੇ ਬਾਨਾ। ਮਾਰੋ ਆਵਾਜ਼ ਸ਼ਰਮੇ ਨੂੰ।
ਉਹ ਭਾਜੀ ਰਹਿਣ ਦੋ ਸ਼ਰਮ ਹੋਣਾ ਨੂੰ, ਸਾਨੂੰ ਤੇ ਪਹਿਲਾਂ ਹੀ ਬੜੀ ਸ਼ਰਮ ਆਉਣ ਡਈ ਆ। ਉਹ ਬਾਕੀ ਮੁੰਡੇ ਦੇ ਕਹਿਣ ਦਾ ਮਤਲਬ ਇਹ ਸੀ ਕਿ ਤੁਸੀਂ ਕਦੀ ਪਾਣੀ ਦੀ ਸੇਵਾ ਕੀਤੀ ਆ?
ਤੇ ਹੋਰ ਉਦਾਂ ਹੀ ਤੁਰੇ ਫਿਰਨ ਡਏ ਆ। ਹਰ ਸਾਲ ਮਾਰਕੀਟ ਦੇ ਵਿੱਚ ਛਬੀਲ ਲਾਈਦੀ ਆ, ਲੋਕਾਂ ਨੂੰ ਰੋਕ ਰੋਕ ਕੇ ਪਾਣੀ ਪਿਆਈਦਾ ਵਾ, ਨਾਲੇ ਲੰਗਰ ਦੀ ਸੇਵਾ ਕਰੀਦੀ ਆ।
ਭਾਜੀ ਤੁਸੀਂ ਤੇ ਸੇਵਾ ਖੱਟ ਲਈ ਪਾਣੀ ਪਿਆ ਕੇ, ਤੇ ਜੇ ਅੱਗੇ ਜਾ ਕੇ ਤੁਹਾਡੀ ਸੇਵਾ ਨੇ ਉਹਨੂੰ ਜ਼ੋਰ ਪਾਤਾ ਤੇ ਉਹ ਤੇ ਫੜਿਆ ਗਿਆ ਨਾ ਜੱਬ ਨੂੰ।
ਆਹੋ
ਓਏ ਤੁਸੀਂ ਮੈਨੂੰ ਕੀ ਯੱਬ ਨੂੰ ਫੜਿਆ ਹੋ ਯਾਰ, ਦਫਾ ਹੋ।
ਉਹ ਭਾਜੀ ਕੀ ਗੱਲ ਹੋ ਗਈ ਆ?
ਓਏ ਹੋਣਾ ਕੀ ਆ ਯਾਰ,
ਉਹ ਭਾਜੀ ਵਾਸ਼ਰੂਮ ਕਰਨਾ ਸੀ।
ਆਹ ਹੁੰਦੇ ਮੈਨਰ, ਆਹ ਹੁੰਦੀ ਆ ਤਮੀਜ਼।
ਤੇ ਭਾਜੀ ਗੱਲ ਦਾ ਮਤਲਬ ਤੇ ਇੱਕੋ ਹੀ ਆ ਨਾ, ਉਹਨੇ ਅੰਗਰੇਜ਼ੀ 'ਚ ਪੁੱਛ ਲਿਆ ਵਾ ਤੇ ਅਸੀਂ ਪੰਜਾਬੀ 'ਚ, ਇਹ ਤੇ ਫਿਰ ਉਹ ਗੱਲ ਹੋ ਗਈ ਨਾ।
ਕਿਹੜੀ ਗੱਲ ਹੋ ਗਈ?
ਭਾਜੀ ਵੀ ਪੰਜਾਬ 'ਚ ਵੀ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਫਿਰ।
ਵੱਡਿਆ ਅੰਗਰੇਜ਼ਾਂ ਦਾ ਨਹੀਂ, ਅੰਗਰੇਜ਼ੀ ਦਾ ਕਬਜ਼ਾ ਹੋ ਗਿਆ।
ਬਾਕੀ ਭਾਜੀ ਸਾਨੂੰ ਨਾ ਤੁਹਾਡੇ ਕੋਲ ਇਸੇ ਵੀਰ ਨੇ ਘੱਲਿਆ ਸੀ।
ਆਹੋ।
ਓਏ ਤੂੰ ਭੇਜਿਆ ਸੀ ਇਹਨਾਂ ਨੂੰ ਮੇਰੇ ਕੋਲ?
ਹਾਂਜੀ ਹਾਂਜੀ।
ਮੈਂ ਤੇ ਤੈਨੂੰ ਬੰਦਾ ਹੀ ਬੜਾ ਚੰਗਾ ਸਮਝਦਾ। ਓ ਯਾਰ ਤਰੋ ਜਾ, ਚੱਲ।
ਪ੍ਰਧਾਨ ਜੀ, ਇਹ ਕਿਹੋ ਜਿਹੇ ਬੰਦੇ ਸੀ ਦੇਸੀ ਜੇ?
ਕੋਈ ਨਹੀਂ, ਇਹਨਾਂ ਨੂੰ ਮੈਂ ਕਰਾਉਣਾ ਵਾ ਪਿਸ਼ਾਬ। ਭਲਵਾਨਾ, ਮੈਂ ਵੀ ਬੰਦੇ ਦਾ ਪੁੱਤ ਨਹੀਂ ਜੇ ਮੈਂ ਇਹਨਾਂ ਦਾ ਅੱਜ ਵਿੱਚੇ ਨਾ ਕਢਾਇਆ ਤੇ ਅੱਜ ਮੈਂ ਇਹਨਾਂ ਦੇ ਮਗਰ ਮਗਰੀਆਂ ਆ ਚਲੀਏ।
ਚਲੋ।
ਓਏ ਭਰਾਵਾ ਕੁਛ ਕਹਿ ਤੇ ਸਹੀ ਉਹਨੂੰ।
ਉਹ ਭਰਾਵਾ ਚੰਗੇ ਬੰਦੇ ਆ ਤੁਸੀਂ। ਉਹ ਗੁਰੂਆ ਤੁਸੀਂ ਤੇ ਮੇਰਾ ਕੰਮ ਹੀ ਖਰਾਬ ਕਰਤਾ। ਉਹ ਕੀ ਕਿਹਾ ਸੀ ਪ੍ਰਧਾਨ ਸਾਹਿਬ ਨੂੰ?
ਓਏ ਅਸੀਂ ਜੋ ਮਰਜ਼ੀ ਕਿਹਾ ਹੋਵੇ ਪ੍ਰਧਾਨ ਨੂੰ, ਤੂੰ ਪੁੱਛ ਕੇ ਪਹਿਲੇ ਲੈਣੇ ਆ। ਚੱਲ ਇਥੋਂ ਡੰਡੀ ਹੋ।
ਉਹ ਡੰਡੀ ਕਿੱਧਰ? ਉਹ ਮੈਂ ਵੀ ਹੁਣ ਤੁਹਾਡੇ ਨਾਲ ਹੀ ਆ ਕੇ।
ਕੀ ਮਤਲਬ ਆ ਉਹ ਤੇਰਾ?
ਉਹ ਭਰਾਵਾ ਮੈਂ ਵੀ ਇੱਥੇ ਪਿਸ਼ਾਬ ਕਰਨ ਆਇਆ ਹਾਂ ਤੇ ਅੱਗੇ ਮੈਨੂੰ ਤੁਸੀਂ ਮਿਲ ਪਏ। ਉਹ ਮੈਂ ਕਿਹਾ ਚਲੋ ਸਾਥ ਹੀ ਸਹੀ ਕੇ।
ਉਹ ਸਾਥ ਨੂੰ ਮਾਮਾ ਹੀ ਯਾਤਰਾ ਤੇ ਚੱਲੇ ਆ ਜਿਹੜੇ ਸਾਥ ਲੱਭਦਾ ਫਿਰਦਾ ਵਾ।
ਓਏ ਭਰਾਵਾ ਕੋਈ ਜਗ੍ਹਾ ਹੈਗੀ ਨਾ ਤੇ ਦੱਸ, ਨਹੀਂ ਤੇ ਫੁਰਲ ਹੋ ਜਾ ਇਥੋਂ।
ਆਹ
ਅੰਮ੍ਰਿਤਸਰ ਦਾ ਤੇ ਕੋਨਾ ਕੋਨਾ ਜਾਣਦੇ ਆ। ਆਜੋ।
ਜਾਣਦਾ ਤੂੰ ਕੋਨਾ ਕੋਨਾ। ਓ ਭਰਾਵਾ ਦੱਸ ਕੋਈ ਟਿਕਾਣਾ। ਉਹ ਤੂੰ ਤੇ ਅੰਮ੍ਰਿਤਸਰ ਦਾ ਕੋਨਾ ਕੋਨਾ ਫਿਰਿਆ ਵਾ।
ਓਏ ਮੈਨੂੰ ਲੱਗਦਾ ਕੋਨਿਆਂ ਤੇ ਫਿਰਦਾ ਰਿਹਾ, ਇਹਨੇ ਸ਼ਹਿਰ ਜਾਣ ਕੇ ਤੇ ਵੇਖਿਆ ਹੀ ਨਹੀਂ।
ਉਹ ਵੱਡਿਆ ਬੰਦਾ ਕਦੀ ਕਦੀ ਪੰਪ ਚ ਆ ਹੀ ਜਾਂਦਾ। ਉਹ ਨਾਲੇ ਤੁਸੀਂ ਪੰਪ ਹੀ ਏਦਾਂ ਭਰਿਆ ਕਿ ਮੈਂ ਵੀ ਕੀ ਕਰਦਾ। ਉਹ ਵੱਡਿਆ ਕੁਝ ਕਰ, ਮੇਰਾ ਤੇ ਆਵੜਾ ਮੰਦਾ ਹਾਲ ਹੋ ਗਿਆ ਹੋਣਾ।
ਤੂੰ ਕੀ ਵੱਡਿਆ ਵੱਡਿਆ ਲਾਈ ਆ ਓਏ? ਉਹ ਕਿੰਨਾ ਕੁ ਵੱਡਾ ਮੈਂ ਤੈਨੂੰ ਜਿਹੜਾ ਪੂਰਾ ਨਹੀਂ ਆਉਣ ਡਿਆ ਤੇਰੇ ਤੇ।
ਉਹ ਮਹਾ ਨਾ ਦੋ ਕੁ ਸਕਿੰਟਾਂ ਦਾ ਫਰਕ ਹੋਣਾ ਤੁਹਾਡਾ।
ਉਹ ਦੋਵਾਂ ਸਕਿੰਟਾਂ ਦਾ।
ਹਾਂ
ਓਏ ਮੈਨੂੰ ਤਾਂ ਲੱਗਦਾ ਉਹਨਾਂ ਸਮਾਂ ਦਾ ਵਾ ਜਦੋਂ ਲੋਕ ਜੰਗਾਂ ਵੀ ਦੰਦੀਆਂ ਵੜ ਵੜ ਲੜਦੇ ਹੁੰਦੇ ਸੀ।
ਉਹ ਵੱਡਿਆ ਮੈਨੂੰ ਇਹਨਾਂ ਨਾਲ ਹਿਸਾਬ, ਮੇਰੀ ਆਰੋਡੈਕਸ ਫਟ ਜਾਣੀ।
ਓਏ ਆਇਓਡੈਕਸ ਨਹੀਂ, ਅਪੈਂਡੈਕਸ ਹੁੰਦਾ ਵਾ।
ਓਏ ਆਹੋ ਹੁਣ ਤੂੰ ਫਟਾ ਕੇ ਮੰਨਣਾ ਵਾ।
ਵੈਸੇ ਗੱਲ ਦੱਸ ਵੱਡਿਆ, ਉਹ ਤੁਸੀਂ ਮੈਨੂੰ ਵੇਖਿਆ ਕਿੱਥੇ ਸੀ?
ਓਏ ਵੇਖਣਾ ਤੈਨੂੰ ਕਿੱਥੇ ਸੀ, ਅਸੀਂ ਕਿਹਾ ਆਉਣ ਡਿਆ ਸਲੇਰਾ ਜਿਹਾ, ਚੱਲ ਇਹਨੂੰ ਹੀ ਘੇਰ ਲਈਏ।
ਉਹ ਮੈਂ ਤੁਹਾਨੂੰ ਸਲੇਰਾ ਲੱਗਦਾ ਵਾ?
ਨਹੀਂ ਨਹੀਂ ਤੂੰ ਤੇ ਰਿਤਿਕ ਹੀ ਲੱਗਦਾ ਵਾ ਤੇ।
ਓਏ ਹੁਣ ਸਲੇਰਾ ਵੀ ਨਹੀਂ, ਮੈਨੂੰ ਤਾਂ ਸਲੇਡਾ ਜਿਹਾ ਲੱਗੀ ਜਾਂਦਾ ਏ।
ਓਏ ਆਹ ਤੇਰੇ ਝੋਲੇ ਜਿਹੇ 'ਚ ਕੀ ਆ?
ਉਹ ਵੱਡਿਆ ਮੈਨੂੰ ਲੱਗਦਾ ਇਹ ਹਾਜਮੇ ਦੀਆਂ ਗੋਲੀਆਂ ਵੇਚਦਾ ਹੀ ਬੱਸਾਂ 'ਚ।
ਉਹ ਗੁਰੂਆ ਮੈਨੂੰ ਪਹਿਲਾਂ ਇਹ ਤੇ ਦੱਸੋ ਵੇਖਿਆ ਕਿੱਥੇ ਜੇ?
ਉਹ ਵੇਖਣ ਨੂੰ ਤੂੰ ਬਿੱਗ ਬੌਸ ਚ ਆਉਣਾ ਵਾ।
ਓਏ ਅਸੀਂ ਤੇ ਸੋਚਿਆ ਸੀ ਵੀ ਸਾਡੀ ਡੁੱਬਦੀ ਬੇੜੀ ਨੂੰ ਪਾਰ ਲਾਏਗਾ। ਓਏ ਸਾਨੂੰ ਕੀ ਪਤਾ ਸੀ ਤੂੰ ਵੀ ਉਸੇ ਬੇੜੀ ਦਾ ਮੁਸਾਫਰ ਆ, ਓ ਜਿਹੜੀ ਹੁਣ ਪਿਸ਼ਾਬ 'ਚ ਡੁੱਬਣ ਡਈ ਆ। ਓਏ ਚੱਲ ਕਿਤੇ।
ਓਏ ਆਵੇ ਪਾਰਕ ਆ ਗਈ, ਇੱਥੇ ਕਰਦੇ ਆ ਜਾਓ।
ਚੱਲ ਭਰਾਵਾ ਤੇਰੀ ਪਾਰਕ ਵੀ ਵੇਖ ਲੈਨੇ ਆ।
ਵੱਡਿਆ ਮੇਰੇ ਤੇ ਡੋਲ ਜੀ ਪੈਣ ਡਈ ਹੁਣ।
ਆ ਜਾਣ ਡਿਆ ਕਰੋ ਨਾ ਪੁੱਤ ਤੁਹਾਨੂੰ ਤੇ ਮੈਂ ਅੱਜ ਪਿਸ਼ਾਬ।
ਆਵੇ ਆ ਗਈ ਪਾਰਕ। ਓਏ ਆਵੇ ਰੁੱਖਾਂ ਜਿਹਾ ਕਰ ਲੈਨੇ ਆ ਜਾਓ।
ਖਲੋ ਜਾਓ ਯਾਰ। ਉਹ ਇਹ ਕੀ ਬਣ ਡਿਆ? ਕੱਢੋ ਪੰਜ ਸੌ ਰੁਪਈਆ।
ਭਾਜੀ ਕਾਹਦਾ ਪੰਜ ਸੌ?
ਓਏ ਆ ਜਿਹੜਾ ਕੰਮ ਕਰਨ ਲੱਗੇ ਉਹਦਾ ਪੰਜ ਸੌ ਰੁਪਈਆ ਜੁਰਮਾਨਾ ਵਾ।
ਭਾਜੀ ਅਸੀਂ ਤੇ ਜੇ ਕੁੱਖ ਵੀ ਨਹੀਂ ਕੀਤਾ, ਅਸੀਂ ਤੇ ਸੋਚਣ ਹੀ ਡਏ ਆ।
ਓਏ ਸੋਚਣ ਦਾ ਹੀ ਪੰਜ ਸੌ ਰੁਪਈਆ, ਜੇ ਕਰ ਦਿੰਦੇ ਤੇ ਪੰਦਰਾਂ ਸੌ ਰੁਪਈਆ ਲੱਗਣਾ ਸੀ।
ਉਹ ਵੀਰ ਮੇਰਿਆ, ਓਏ ਸਾਡੀ ਕੀ ਦੁਸ਼ਮਣੀ ਆ ਤੇਰੇ ਨਾਲ? ਉਹ ਭਰਾਵਾ ਮੇਰਿਆ ਕਰ ਲੈਂਦੇ ਸਾਨੂੰ।
ਐਦਾਂ ਕਿੱਦਾਂ ਕਰ ਲੈਂਦੇ? ਇਲਾਕੇ ਦਾ ਮੈਂ ਪ੍ਰਧਾਨ ਆ।
ਹਾਏ ਓਏ ਪ੍ਰਧਾਨਾ, ਅੱਜ ਤੇਰੇ ਨਾਲ ਹੀ ਲੱਗਣਾ ਈ।
ਉਹ ਭਰਾਵਾ ਬੜਾ ਮਾੜਾ ਪ੍ਰਧਾਨ ਆ ਤੂੰ ਇਸ ਹਿਸਾਬ ਨਾਲ।
ਉਹ ਕਿੱਦਾਂ ਮਾੜਾ ਓਏ ਮੈਂ?
ਉਹ ਸ਼ਹਿਰ 'ਚ ਕਿੰਨੀਆਂ ਪਾਰਕਾਂ ਹੋਣਗੀਆਂ?
ਉਹ ਬੜੀਆਂ ਪਾਰਕਾਂ ਸ਼ਹਿਰ ਦੇ ਵਿੱਚ।
ਉਹ ਭਰਾਵਾ ਫਿਰ ਦੋ ਦੋ ਬਾਥਰੂਮ ਹੀ ਬਣਾ ਲਓ ਪਾਰਕਾਂ 'ਚ। ਉਹ ਲੋਕੀ ਸ਼ਹਿਰਾਂ 'ਚ ਗੰਦ ਨਾ ਪਾਉਣ, ਕੋਈ ਕਿਤੇ ਮੂਤਦਾ ਫਿਰਦਾ, ਕੋਈ ਕਿਤੇ ਮੂਤਦਾ ਫਿਰਦਾ।
ਉਹ ਅੱਛਾ, ਤੇ ਤੁਹਾਡਾ ਇਰਾਦਾ ਹੁਣ ਸਾਰਾ ਗੰਦ ਪਾਰਕਾਂ 'ਚ ਪਵਾ ਲਈਏ।
ਆ ਪ੍ਰਧਾਨ ਜੀ, ਗੰਦ ਕਾਹਦਾ, ਅੱਜ ਕੱਲ ਤੇ ਸਾਰਾ ਕੁਝ ਆਟੋਮੈਟਿਕ ਆ, ਪਾਣੀ ਦੀ ਲੋੜ ਬਸ ਸੋਚ ਹੀ ਛੱਡਣਾ ਵਾ।
ਓਏ ਲੋਕ ਤੇ ਐਵੇਂ ਸੜਕਾਂ ਤੇ ਗੰਦ ਪਾਉਂਦੇ ਆ, ਥਾਂ ਥਾਂ ਤੇ ਸ਼ਹਿਰ ਰੈਸਟੋਰੈਂਟ ਬਣੇ ਆ, ਉਹ ਮਾਲ ਬਣੇ ਆ, ਬੰਦਾ ਉੱਥੇ ਮਰੇ।
ਉਹ ਪ੍ਰਧਾਨ ਜੀ, ਉਹ ਵੱਡਿਆਂ ਲੋਕਾਂ ਦੇ ਚੋਝ ਲਿਆ, ਉਹ ਮਾੜੇ ਬੰਦੇ ਨੂੰ ਕੌਣ ਉੱਥੇ ਭਟਕਣ ਦਿੰਦਾ ਲਾਗੇ? ਉਹ ਸਾਰੇ ਲੋਕ ਇੱਥੇ ਪੜ੍ਹੇ ਲਿਖੇ ਥੋੜਾ ਆਉਂਦੇ ਆ, ਉਹ ਕੁਝ ਸਾਡੇ ਵਰਗੇ ਆਮ ਬੰਦੇ ਵੀ ਸ਼ਹਿਰਾਂ 'ਚ ਆਉਂਦੇ ਆ, ਉਹ ਕਿੱਥੇ ਜਾਣ?
ਉਹ ਸਰਕਾਰੀ ਬਾਥਰੂਮ ਬਣੇ ਥਾਂ ਥਾਂ ਤੇ, ਬੰਦਾ ਉੱਥੇ ਚੱਲ ਜੇ।
ਉਹ ਭਾਜੀ ਕਾਹਦੇ ਸਰਕਾਰੀ? ਉਹ ਅੱਧਿਆਂ ਨੂੰ ਲੋਕ ਲੱਗੇ ਆ, ਅੱਧਿਆਂ ਦੀ ਹਾਲਤ ਇੰਨੀ ਕੁ ਮਾੜੀ ਆ ਵੀ ਪਿਸ਼ਾਬ ਠਾਹ ਨੂੰ ਆਉਣ ਦੀ ਬਜਾਏ ਤਾਂਹ ਨੂੰ ਚੜਦਾ ਸਿਰ ਵੱਲ ਨੂੰ।
ਤੇ ਮੈਂ ਕੀ ਕਰਾਂ ਫਿਰ ਹੁਣ?
ਉਹ ਭਾਜੀ ਸਾਨੂੰ ਬਸ ਇੱਥੇ ਕਿਤੇ ਪਿਸ਼ਾਬ ਸ਼ੂਬ ਕਰਾ ਦਿਓ, ਹੋਰ ਕੀ ਕਰਨਾ ਵਾ।
ਉਹ ਪਿਸ਼ਾਬ ਤੇ ਤੁਹਾਨੂੰ ਮੈਂ ਕਰ ਲੈਣ ਦੇਣਾ ਸੀ, ਪਰ ਆਹ ਬੰਦਾ ਮੈਨੂੰ ਬੜਾ ਗਲਤ ਬੋਲਿਆ।
ਓਏ ਭਾਜੀ ਇਹਦੇ ਨਿਆਣਾ ਵਾ, ਓਏ ਪਰੇਸ਼ਾਨ ਹੈਗਾ ਸੀ ਅਸਲ 'ਚ। ਜਦੋਂ ਤੁਹਾਨੂੰ ਪਤਾ ਜ਼ੋਰ ਪਾ ਦੇ ਕੋਈ ਚੀਜ਼, ਉਹ ਪਰੇਸ਼ਾਨੀ ਦੇ ਵਿੱਚ ਉਹਦੇ ਕੋਲ ਬੋਲਿਆ ਗਿਆ।
ਓਏ ਐਵੇਂ ਪਰੇਸ਼ਾਨ ਸੀ, ਇਹ ਜਾਣ ਕੇ ਗਲਤ ਬੋਲਿਆ। ਅਸੀਂ ਤੇ ਕਦੀ ਕਿਸੇ ਨੂੰ ਪਰੇਸ਼ਾਨੀ 'ਚ ਮਾੜਾ ਬੋਲਿਆ ਨਹੀਂ।
ਉਹ ਭਾਜੀ ਉਹ ਬੰਦੇ ਨੂੰ ਪਰੇਸ਼ਾਨੀ 'ਚ ਨਹੀਂ ਪਤਾ ਲੱਗਦਾ ਹੁੰਦਾ, ਬੋਲਿਆ ਜਾਂਦਾ ਵਾ।
ਉਹ ਵੱਡਿਆ, ਮੇਰਾ ਵੀ ਕੁਛ ਸੋਚ ਕੇ ਮੈਨੂੰ ਇੱਥੇ ਦੱਬ ਕੇ ਜਾਣਾ ਈ।
ਉਹ ਭਰਾਵਾ, ਭਾਵੇਂ ਤੁਹਾਡਾ ਮੈਂ ਕੁਛ ਨਹੀਂ ਲੱਗਦਾ, ਪਰ ਦੁੱਖ ਤੇ ਆਪਣਾ ਇੱਕੋ ਹੀ ਆ।
ਓਏ ਕੋਈ ਨਹੀਂ, ਖਲੋ ਜਾਓ, ਕਰਦੇ ਆ ਕੁਝ। ਭਾਜੀ ਕਰੋ ਕੋਈ ਕਿਰਪਾ।
ਓਏ ਕਿਰਪਾ ਤੇ ਕਰਦੇ ਹੋ, ਮੇਰੀ ਚਾਬੀ ਕਿੱਥੇ ਚਲ ਗਈ ਆ?
ਭਾਜੀ ਚਾਬੀ ਇੱਥੇ ਕਿਤੇ ਹੋਣੀ ਆ, ਚਾਬੀ ਕਿੱਥੇ ਜਾਣੀ?
ਓਏ ਤੂੰ ਇੱਥੇ ਤੁਰਿਆ ਫਿਰਨ ਡਿਆ, ਤੂੰ ਤੇ ਨਹੀਂ ਫੜੀ ਚਾਬੀ ਮੇਰੀ?
ਨਹੀਂ ਨਹੀਂ ਭਾਜੀ, ਭਾਵੇਂ ਗਾਲ ਪਾ ਦੋ, ਮੇਰੇ ਤੋਂ ਨਹੀਂ ਆ।
ਤੇ ਫਿਰ ਚਾਬੀ ਕਿੱਥੇ ਚਲ ਗਈ? ਜ਼ਮੀਨ ਖਾ ਗਈ, ਸਮਾਨ ਲੈ ਗਿਆ ਵਾ?
ਭਾਜੀ ਮੈਨੂੰ ਨਹੀਂ ਪਤਾ, ਭਾਵੇਂ ਤਲਾਸ਼ੀ ਲੈ ਲਵਾਵੇ।
ਓਏ ਤੂੰ ਜਿਹੜੇ ਹਿਸਾਬ ਨਾਲ ਵਿੰਗਾ ਜਿਹਾ, ਤੇਰੀ ਤਲਾਸ਼ੀ ਕੀ ਲੈ ਲੈ। ਉਹ ਭਾਜੀ ਛੱਡੋ ਪਰੇ, ਇੱਧਰ EMERGENCY ਪਹਿਲਾਂ ਇਹਨਾਂ ਦਾ ਦੇ ਕੰਮ ਨਿਬੇੜੀਏ।
ਓਏ ਪਹਿਲੋਂ ਮੈਨੂੰ ਵੀ EMERGENCY, ਪਹਿਲੋਂ ਮੇਰੀ ਚਾਬੀ ਲੱਭ ਕੇ ਦਿਓ।
ਭਾਜੀ ਛੱਡੋ ਚਾਬੀ ਨੂੰ, ਪਹਿਲਾਂ ਇਹਨਾਂ ਵਾਲੀ EMERGENCY ਨਿਬੇੜ ਲਈਏ।
ਉਹ ਤੁਹਾਡੀ EMERGENCY ਨੂੰ ਮੈਂ ਕਰਾਂ, ਮੈਨੂੰ ਤੇ ਆਪ EMERGENCY ਪਈ ਆ।
ਉਹ ਭਾਜੀ ਤੁਹਾਨੂੰ ਕਾਹਦੀ EMERGENCY ਪੈ ਗਈ ਆ?
ਓਏ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਮੈਨੂੰ ਵੀ ਜ਼ੋਰ ਪੈ ਗਿਆ ਵਾ।
ਤੁਹਾਨੂੰ ਕਾਹਦਾ ਜ਼ੋਰ ਪੈ ਗਿਆ ਵਾ?
ਓਏ ਉਹੀ ਸਿਆਪਾ ਮੋਹਰਿਓ ਜਿਹੜਾ ਸਵੇਰ ਦਾ ਤੁਹਾਨੂੰ ਪਿਆ ਵਾ।
ਉਹ ਭਾਜੀ ਹੁਣ ਚਾਬੀ ਤੇ ਲੱਭਣ ਨਹੀਂ ਡਈ, ਫੇਰ ਕੀ ਕਰੀਏ?
ਓਏ ਦਫਾ ਕਰੋ ਚਾਬੀ ਨੂੰ, ਆਇਓ ਫਿਰ ਹੁਣ ਇੱਥੇ ਹੀ।
ਆ।